ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਬੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇਵ ਗੰਧਾਰ ਨਗਰ ਦੇ ਵਿੱਚ ਪਹੁੰਚੇ ਨੇ, ਜੋ ਪਹਾੜੀ ਇਲਾਕਾ ਹੈ, ਸਮੁੰਦਰੀ ਇਲਾਕਾ ਹੈ। ਨਾਲ ਭਾਈ ਬਾਲਾ ਜੀ ਅਤੇ ਮਰਦਾਨਾ ਜੀ ਨੇ। ਸਤਿਗੁਰਾਂ ਨੇ ਇੱਕ ਰਮਣੀਕ ਥਾਂ ਦੇਖ ਕੇ ਇੱਕ ਛੋਟੀ ਜਿਹੀ ਪਹਾੜੀ ਨੂੰ ਢੋਅ ਲਾ ਕੇ ਸਤਿਗੁਰਾਂ ਨੇ ਆਪਣਾ ਟਿਕਾਣਾ ਬਣਾ ਲਿਆ। ਮਰਦਾਨੇ ਨੇ ਵੇਖਿਆ ਕਿ ਸਤਿਗੁਰੂ ਤਿੰਨ ਦਿਨ ਹੋ ਗਏ ਅਸੀਂ ਬ੍ਰਹਮਪੁਰੇ ਨਗਰ ਤੋਂ ਚੱਲਦੇ ਆ ਰਹੇ ਹਾਂ, ਸਮੁੰਦਰ ਨੂੰ ਪਾਰ ਕਰਕੇ ਆਏ ਹਾਂ ਅਤੇ ਨਾ ਕੋਈ ਨਗਰ ਵੇਖਿਆ ਹੈ ਅਤੇ ਨਾ ਹੀ ਕੋਈ ਸਾਨੂੰ ਇੱਦਾਂ ਦਾ ਲੰਗਰ ਪਾਣੀ ਵਾਲਾ ਮਿਲਿਆ ਕਿ ਅਸੀਂ ਨੇ ਲੰਗਰ ਛਕ ਲਿਆ ਹੋਵੇ, ਜਲ ਛਕ ਲਿਆ ਹੋਵੇ। ਤਿੰਨ ਦਿਨ ਹੋ ਗਏ ਜੰਗਲ ਦੇ ਵਿੱਚੋਂ ਆਏ ਸੀ ਬ੍ਰਹਮਪੁਰੇ ਦੇ ਅਤੇ ਹੁਣ ਇਹ ਪਹਾੜੀਆਂ ਦੇ ਵਿੱਚ ਆ ਕੇ ਬਹਿ ਗਏ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇੱਥੇ ਵੀ ਕੋਈ ਨਗਰ ਨਹੀਂ ਹੈ ਨੇੜੇ, ਕੋਈ ਜਲ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਕੋਈ ਪ੍ਰਬੰਧ ਹੋਵੇ, ਜਿੱਥੇ ਲੰਗਰ ਹੋਵੇ ਤਾਂ ਸਤਿਗੁਰੂ ਉੱਥੇ ਟਿਕਾਣਾ ਕੀਤਾ ਜਾਵੇ ਤਾਂ ਚੰਗੀ ਗੱਲ ਹੈ।
ਮਰਦਾਨਾ ਕਹਿੰਦਾ, ਸਤਿਗੁਰੂ ਹੁਕਮ ਕਰੋ, ਤਿੰਨ ਦਿਨ ਬਤੀਤ ਹੋ ਗਏ ਨੇ, ਤਾਂ ਮੇਰੇ ਕੋਲੋਂ ਇਹ ਭੁੱਖ ਸਹਾਰੀ ਨਹੀਂ ਜਾ ਰਹੀ ਹੈ, ਤਾਂ ਮੈਂ ਨੇੜੇ ਤੇੜੇ ਚੱਕਰ ਲਾ ਕੇ ਵੇਖਦਾ ਵਾਂ, ਪਹਾੜੀਆਂ ਤੇ ਚੜ੍ਹ ਕੇ ਕਿਤੇ ਨੇੜੇ ਤੇੜੇ ਨਗਰ ਹੋਇਆ ਤਾਂ ਉੱਥੇ ਆਪਾਂ ਕੋਈ ਜਾ ਕੇ ਮੈਂ ਆਪ ਵੀ ਛਕਾਂਗਾ ਅਤੇ ਤੁਹਾਡੇ ਲਈ ਵੀ ਕੋਈ ਪ੍ਰਬੰਧ ਕਰਕੇ ਲੈ ਕੇ ਆਵਾਂਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਹੁਣ ਆਪਾਂ ਬ੍ਰਹਮਪੁਰੇ ਦੇ ਜੰਗਲ ਦੇ ਵਿੱਚੋਂ ਆਏ ਹਾਂ, ਉੱਥੇ ਵੀ ਖੂੰਖਾਰ ਜਾਨਵਰ ਸੀ, ਉੱਥੇ ਵੀ ਕਰਤਾਰ ਨੇ ਸਾਡੀ ਰੱਖਿਆ ਕੀਤੀ। ਕੌਡੇ ਰਾਖਸ਼ ਦੇ ਹੱਥ ਲੱਗ ਗਏ ਸੀ, ਤੁਸੀਂ ਗਰਮ ਕੜਾਹੇ ਦੇ ਤੇਲ ਦੇ ਵਿੱਚ ਤੁਹਾਨੂੰ ਪਾ ਲਿਆ ਸੀ, ਤੇਲ ਦਾ ਗਰਮ ਕੜਾਹਾ ਸੀ, ਉਹਦੇ ਵਿੱਚ ਤੁਹਾਨੂੰ ਪਾਇਆ, ਉੱਥੇ ਵੀ ਕਰਤਾਰ ਨੇ ਤੁਹਾਨੂੰ ਰੱਖ ਲਿਆ। ਪਰ ਜਿਹੜੇ ਨਗਰ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਆਪਾਂ ਆਏ ਆ ਮਰਦਾਨੇ ਆ, ਉਹ ਤਾਂ ਤਲ ਕੇ ਖਾਂਦਾ ਸੀ, ਸਮਾਂ ਲਾਉਂਦਾ ਸੀ ਖਾਣ ਦੇ ਲਈ ਕੌਡਾ ਰਾਖਸ਼। ਅਤੇ ਜਿਹੜੇ ਇਲਾਕੇ ਦੇ ਵਿੱਚ ਆਪਾਂ ਆਏ ਆ, ਇਹ ਇਲਾਕਾ ਤਾਂ ਇੱਥੇ ਤਾਂ ਤਲਦੇ ਵੀ ਨਹੀਂ ਹੈ, ਇਨਸਾਨ ਨੂੰ ਕੱਚੇ ਨੂੰ ਏਦਾਂ ਹੀ ਖਾ ਜਾਂਦੇ ਨੇ। ਮਰਦਾਨਾ ਪਹਾੜੀ ਦੇ ਵੱਲ ਜਾ ਰਿਹਾ ਸੀ, ਉੱਤੇ ਨੂੰ ਚੜ੍ਹਦਾ ਸੀ, ਨਾਲ ਦੀ ਨਾਲ ਸਤਿਗੁਰਾਂ ਦੇ ਕੋਲ ਆ ਕੇ ਬਹਿ ਗਏ, ਸਤਿਗੁਰੂ ਤਾਂ ਤੁਸੀਂ ਏਦਾਂ ਦੇ ਇਲਾਕੇ ਦੇ ਵਿੱਚ ਲੈ ਕੇ ਕਿਉਂ ਆਉਂਦੇ ਹੋ ਜਿਹੜਾ ਸਾਡੇ ਲਈ ਮੌਤ ਦੇ ਮੂੰਹ ਦੇ ਵਿੱਚ ਹੋਵੇ? ਤੁਸੀਂ ਟਿਕਾਣਾ ਬਦਲ ਲਿਆ ਕਰੋ, ਇੱਥੇ ਤਿੰਨ ਦਿਨ ਹੋ ਗਏ ਚੱਲਦਿਆਂ ਨੂੰ, ਕਿਤੇ ਮਾਸਾ ਤੁਸੀਂ ਆਰਾਮ ਕੀਤਾ ਹੈ ਤਾਂ ਇੱਥੇ ਆ ਕੇ ਬਹਿ ਗਏ, ਉੱਥੇ ਕਹਿੰਦਾ ਤੁਸੀਂ ਆਪਾਂ ਨੇ ਟਿਕਾਣਾ ਕਰਨਾ, ਨਾ ਕੋਈ ਜਲ ਦਾ ਅਤੇ ਨਾ ਕੋਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ। ਤਾਂ ਸਤਿਗੁਰੂ ਉੱਤੋਂ ਤੁਸੀਂ ਕਹਿੰਦੇ ਹੋ ਕਿ ਇਲਾਕਾ ਇਹ ਹੈ, ਇੱਥੇ ਇੱਥੇ ਰਾਖਸ਼ ਤੋਂ ਵੀ ਭੈੜੇ ਬੁੱਧੀ ਦੇ ਲੋਕ ਰਹਿੰਦੇ ਨੇ। ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲਾਂ ਕਰ ਰਹੇ ਨੇ ਆਪਸ ਦੇ ਵਿੱਚ, ਪਰ ਇਹ ਸਤਿਕਾਰਯੋਗ ਬਾਲਾ ਜੀ ਵੀ ਨਾਲ ਬੈਠੇ ਨੇ। ਹੁਣ ਜਦੋਂ ਗੱਲਾਂ ਬਾਤਾਂ ਚੱਲਦੀਆਂ ਨੇ ਤਾਂ ਜਦੋਂ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਇਤਿਹਾਸ, ਉਹ ਕਹਿੰਦੇ ਨੇ, ਕਰ ਕੈ ਸੰਗ ਬਤਾਵਈ ਕਰੋ ਉਪਾਵ ਜੇ ਕੋਏ। ਹੁਣ ਗੱਲਾਂ ਕਰਦੇ ਇਤਨੇ ਨੂੰ ਨੇੜਿਓਂ, ਪਹਾੜੀ ਦੇ ਨੇੜਿਓਂ ਰਾਖਸ਼ਾਂ ਦਾ ਇੱਕ ਟੋਲਾ ਆਇਆ। ਸ਼ਾਸਤਰ ਉਹਨਾਂ ਦੇ ਹੱਥ ਦੇ ਵਿੱਚ ਨੇ, ਹਥਿਆਰ ਉਹਨਾਂ ਦੇ ਹੱਥ ਦੇ ਵਿੱਚ ਨੇ, ਵੱਡੇ ਵੱਡੇ ਉਹਨਾਂ ਦੇ ਕੱਦ ਨੇ, ਲੰਮੇ ਉੱਚੇ ਲੰਮੇ ਕੱਦ ਦੇ ਨੇ, ਲਾਲ ਅੱਖਾਂ ਉਹਨਾਂ ਦੀਆਂ ਅਤੇ ਬਿਲਕੁਲ ਉਹਨਾਂ ਦਾ ਜਿਹੜਾ ਰੰਗ ਕਾਲਾ ਹੈ, ਜੋ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ। ਤਾਂ ਜਿਹੜੀਆਂ ਅੱਖਾਂ ਲਾਲ ਨੇ, ਮਰਦਾਨੇ ਨੇ ਵੇਖਿਆ, ਲੱਥ ਪੱਥ ਉਹਨਾਂ ਦੇ ਜਿਹੜੇ ਸ਼ਸਤਰ ਹਥਿਆਰ ਨੇ ਉਹ ਲਹੂ ਦੇ ਰਤ ਦੇ ਨਾਲ ਨੇ। ਤਾਂ ਮਰਦਾਨੇ ਨੇ ਜਦੋਂ ਵੇਖਿਆ ਸਤਿਗੁਰੂ, ਨਾਲੇ ਬਹੁਤੀ ਦੂਰ ਨਹੀਂ, ਸਤਿਗੁਰਾਂ ਦੇ ਨੇੜੇ ਹੀ ਬੈਠਾ। ਹੁਣ ਜ਼ਬਾਨ ਦੇ ਵਿੱਚੋਂ, ਗਲੇ ਦੇ ਵਿੱਚੋਂ ਸ਼ਬਦ ਖਤਮ ਹੋ ਗਏ ਨੇ, ਮੰਨ ਲਓ ਗਲਾ ਸੁੱਕ ਗਏ ਆ, ਬੋਲਿਆ ਨਹੀਂ ਜਾ ਰਿਹਾ। ਕਵੀ ਜੀ ਕਹਿੰਦੇ ਨੇ ਕਰ ਕੈ ਸੰਗ ਬਤਾਵੀ, ਕਰ ਕੈ ਸੰਗ ਹੱਥ ਦੇ ਨਾਲ ਇਸ਼ਾਰਾ ਕਰਕੇ ਕਹਿ ਰਹੇ ਆ। ਹਾਲਾਂਕਿ ਸਤਿਗੁਰੂ ਨੋ ਕੋਲ ਨੇ ਮਰਦਾਨੇ ਦੇ, ਪਰ ਗਲੇ ਦੇ ਵਿੱਚੋਂ ਆਵਾਜ਼ ਨਹੀਂ ਆ ਰਹੀ ਕਿਉਂਕਿ ਸਾਹਮਣੇ ਉਹ ਰਾਖਸ਼ ਆ ਰਹੇ ਨੇ। ਰਾਖਸ਼ ਚੱਲੇ ਨੇ ਸ਼ਿਕਾਰ ਤੇ, ਉਹਨਾਂ ਦੇ ਕੋਲ ਕੋਈ ਜਾਨਵਰ ਮਿਲ ਜੇ ਉਹਨਾਂ ਨੇ ਉਹ ਮਾਰ ਲੈਣਾ, ਕੋਈ ਪੰਛੀ ਮਿਲ ਜੇ ਉਹ ਮਾਰ ਲੈਣਾ, ਕੋਈ ਬੰਦਾ ਮਿਲ ਜੇ, ਇਨਸਾਨ ਮਿਲ ਜੇ ਤਾਂ ਉਹ ਉਹਨੂੰ ਮਾਰ ਦੇਣਾ ਉਹਨਾਂ ਨੇ। ਬਸ ਉਹਨਾਂ ਦੇ ਲਈ ਸਿਰਫ ਇਹ ਸੀ ਕਿ ਅਸੀਂ ਆਪਣਾ ਸ਼ਿਕਾਰ ਤੇ ਚੱਲੇ ਹਾਂ, ਅਸੀਂ ਆਪਣਾ ਭੋਜਨ ਪਾਣੀ ਦਾ ਪ੍ਰਬੰਧ ਕਰਨ ਚੱਲੇ ਹਾਂ। ਕਿਸੇ ਨਾਲ ਉਹਨੂੰ ਕੋਈ ਮਤਲਬ ਨਹੀਂ ਉਹਨਾਂ ਰਾਖਸ਼ਾਂ ਨੂੰ। ਤਾਂ ਜਦੋਂ ਇਸ ਬਾਲੇ ਨੇ ਵੇਖਿਆ ਕਿ ਬਾਕੀ ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਸੀਂ ਕਹਿੰਦੇ ਸੀ ਇਹ ਉਹੀ ਰਾਖਸ਼ ਨੇ, ਗਲਾ ਸੁੱਕਿਆ ਮਰਦਾਨੇ ਦਾ, ਹੱਥ ਦੇ ਨਾਲ ਇਸ਼ਾਰਾ ਕਰਕੇ ਸਤਿਗੁਰਾਂ ਨੂੰ ਕਹਿ ਰਿਹਾ, ਰਾਖਸ਼ ਕਹੈ ਆਨ ਕਰ ਨਿਸ਼ਚਾ ਮਿਰਤਕ ਅਬ ਹੋਏ। ਸਤਿਗੁਰੂ ਤੁਸੀਂ ਕਹਿੰਦੇ ਸੀ ਕਿ ਜਿਉਂਦੇ ਨੂੰ ਇਹ ਨਿਗਲ ਜਾਣਗੇ, ਤਾਂ ਏਦਾਂ ਦੇ ਇਹਨਾਂ ਦੇ ਜਬਾੜੇ ਨੇ, ਏਦਾਂ ਦੇ ਏਦਾਂ ਦੇ ਇਹਨਾਂ ਦੇ ਮੂੰਹ ਨੇ, ਵੇਖਣ ਤੋਂ ਇਹਨਾਂ ਨੂੰ ਡਰ ਲੱਗਦਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰੋ, ਜਿਉਂ-ਜਿਉਂ ਰਾਖਸ਼ ਢਿੱਗ ਚੱਲ ਆਵੈ, ਜਿਉਂ-ਜਿਉਂ ਰਾਖਸ਼ ਆ ਰਹੇ ਨੇ ਨਾ, ਮਰਦਾਨੇ ਦਾ ਗਲਾ ਹੋਰ ਸੁੱਕੀ ਜਾ ਰਿਹਾ ਕਿਉਂਕਿ ਸਾਹਮਣੇ ਮੌਤ ਦਿਸਦੀ ਹੈ। ਮਰਦਾਨੇ ਨੂੰ ਤਰੇਲੀਆਂ ਪੈ ਰਹੀਆਂ ਨੇ, ਪਹਾੜੀ ਇਲਾਕੇ ਦੇ ਵਿੱਚ ਹੈ, ਸਮੁੰਦਰੀ ਇਲਾਕੇ ਦੇ ਵਿੱਚ ਹੈ, ਮਰਦਾਨੇ ਨੂੰ ਫਿਰ ਵੀ ਗਲਾ ਸੁੱਕ ਰਿਹਾ। ਸਤਿਗੁਰਾਂ ਨੂੰ ਇਸ਼ਾਰੇ ਕਰਦਾ ਪਿਆ ਕਿ ਸਤਿਗੁਰੂ ਹੁਣ ਬਣੇਗਾ ਕੀ? ਤੁਸੀਂ ਕਹਿੰਦੇ ਹੋ ਕਿ ਆਪਾਂ ਇਸ ਇਲਾਕੇ ਨਗਰ ਦੇ ਵਿੱਚ ਜਾਣਾ ਹੈ, ਦੇਵ ਗੰਧਾਰ ਨਗਰ ਦੇ ਵਿੱਚ, ਪਰ ਹਜੇ ਨਗਰ ਦੇ ਵਿੱਚ ਨਹੀਂ, ਆਪਾਂ ਤਾਂ ਨਗਰ ਤੋਂ ਬਾਹਰ ਬੈਠੇ ਹਾਂ, ਸਾਡਾ ਖਾਤਮਾ ਤਾਂ ਇੱਥੇ ਹੀ ਹੋ ਜਾਣਾ ਹੈ। ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਤਬ ਮਰਦਾਨਾ ਸੁਕਚਿਓ ਜਾਵੈ, ਜਿਉਂ-ਜਿਉਂ ਉਹ ਰਾਖਸ਼ ਨੇੜੇ ਆ ਰਹੇ ਨੇ, ਸੁਕਚਿਓ ਕਹਿੰਦੇ ਨੇ ਸੁੰਗੜ ਜਾਣਾ, ਮਰਦਾਨਾ ਹੋਰ ਸੁੰਗੜ ਰਿਹਾ ਮੌਤ ਨੂੰ ਵੇਖ ਕੇ। ਸਤਿਗੁਰੂ ਵੇਖਦੇ ਪਏ ਨੇ ਮਰਦਾਨੇ ਨੂੰ, ਅਤੇ ਭਾਗਨ ਚਹਿ ਨਾ ਉੱਠ ਤਬ ਸਕੇ। ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੋਵੇਂ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਅਸੀਂ ਉਸ ਮੌਤ ਦੇ ਮੂੰਹ ਦੇ ਵਿੱਚ ਆ ਗਏ ਹਾਂ, ਜੇ ਅਸੀਂ ਭੱਜਣਾ ਵੀ ਚਾਹੀਏ ਨਾ ਤਾਂ ਭੱਜ ਵੀ ਨਹੀਂ ਸਕਦੇ। ਕਿੱਦਾਂ ਦਾ ਤੁਸੀਂ ਇਹ ਇਲਾਕੇ ਦੇ ਵਿੱਚ ਲੈ ਆਏ ਹੋ ਸਤਿਗੁਰੂ, ਦੁਨੀਆ ਦਾ ਭਲਾ ਕਰਨ ਦੇ ਲਈ ਚੱਲੇ ਹਾਂ, ਪਰ ਪਤਾ ਨਹੀਂ ਕਿੱਥੇ ਕਿੱਥੇ ਸਾਨੂੰ ਮੌਤ ਦਾ ਸਾਹਮਣਾ ਕਰਨਾ ਪੈਂਦਾ, ਕਿੱਥੇ ਕਿੱਥੇ ਸਾਨੂੰ ਕੌਡੇ ਰਾਖਸ਼ ਵਰਗੇ ਮਿਲਣਗੇ। ਤੁਸੀਂ ਤਾਂ ਲੋਕਾਂ ਦਾ ਭਲਾ ਕਰਦੇ ਹੋ। ਪਰ ਮਰਦਾਨਾ ਜਦੋਂ ਸਤਿਗੁਰਾਂ ਨੂੰ ਕਹਿ ਰਿਹਾ ਸੀ, ਹਮ ਨਹਿ ਦੇਖਤ ਇਤ ਉਤ ਤੱਕਈ, ਮਰਦਾਨਾ ਨਾਲੇ ਸਤਿਗੁਰਾਂ ਦੇ ਵੱਲ ਵੇਖਦਾ ਅਤੇ ਨਾਲੇ ਉਸ ਰਾਖਸ਼ਾਂ ਦੇ ਵੱਲ ਵੇਖਦਾ।
ਹੁਣ ਜਿਉਂ-ਜਿਉਂ ਨੇੜੇ ਆ ਰਹੇ ਨੇ ਰਾਖਸ਼, ਤਿਉਂ-ਤਿਉਂ ਮਰਦਾਨੇ ਦਾ ਹੋਰ ਨੀਵਾਂ ਹੋ ਕੇ ਬਹਿ ਰਿਹਾ ਪਹਾੜੀ ਤੇ, ਸਤਿਗੁਰਾਂ ਦੇ ਕੋਲ ਐਨ ਜਮਾ ਕਿ ਕਿਸੇ ਨੂੰ ਮੈਂ ਦਿਸਾਂ ਨਾ। ਤਾਂ ਜਦੋਂ ਨੇੜੇ ਆ ਰਹੇ ਸੀ, ਇਸ ਬਿਧ ਦੇਖਿਓ ਦਇਆ ਆਵਾਸਾ। ਦਇਆ ਦੇ ਘਰ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਮਰਦਾਨੇ ਨੂੰ ਵੇਖਦੇ ਨੇ ਕਿ ਮਰਦਾਨੇ ਤੋਂ ਬੋਲਿਆ ਨਹੀਂ ਜਾ ਰਿਹਾ, ਗਲਾ ਸੁੱਕ ਗਿਆ ਉਹਦਾ, ਇਸ਼ਾਰਿਆਂ ਦੇ ਨਾਲ ਹੀ ਕਹਿ ਰਹੇ ਆ, ਹੱਥ ਜੋੜ ਕੇ ਹੀ ਕਹਿ ਰਿਹਾ ਸੀ। ਸਤਿਗੁਰੂ ਜਾਣੀ ਜਾਣ ਸੀ, ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨ। ਤਾਂ ਜਦੋਂ ਮਰਦਾਨੇ ਨੂੰ ਸਤਿਗੁਰਾਂ ਨੇ ਵੇਖਿਆ, ਭੈ ਖੰਡਨ ਹਿਤ ਬਚਨ ਪ੍ਰਕਾਸ਼ਾ, ਜਿਹੜਾ ਉਹਦੇ ਅੰਦਰ ਡਰ ਪੈਦਾ ਹੋ ਗਿਆ, ਸੁੰਗੜ ਰਿਹਾ ਸੀ, ਡਰ ਰਿਹਾ ਸੀ ਮਰਦਾਨਾ। ਤਾਂ ਮਰਦਾਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮਰਦਾਨੇ ਉਰ ਧੀਰਜ ਧਰੀਏ, ਮਰਦਾਨੇ ਆਪਣੇ ਹਿਰਦੇ ਦੇ ਅੰਦਰ ਥੋੜਾ ਧੀਰਜ ਰੱਖ। ਇਹ ਜਿਹੜੇ ਤੈਨੂੰ ਖਾਣ ਆ ਰਹੇ ਨੇ, ਤੈਨੂੰ ਰਾਖਸ਼ਾਂ ਵਰਗੇ ਲੱਗਦੇ ਨੇ ਇਨਸਾਨ, ਲੱਥ ਪੱਥ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਨੇ, ਜੋ ਲਹੂ ਦੇ ਨਾਲ ਰਤ ਦੇ ਨਾਲ ਲਿਬੜੇ ਨੇ, ਅਤੇ ਇਹ ਤੁਹਾਡੇ ਮੁਬਾਰਕ ਚਰਨਾਂ ਤੇ ਆ ਕੇ ਸਜਦਾ ਕਰਨਗੇ। ਤੁਸੀਂ ਕਹਿੰਦੇ ਸੀ ਸਾਡੇ ਲਈ ਲੰਗਰ ਦਾ ਪ੍ਰਬੰਧ ਹੋਣਾ ਹੈ, ਪ੍ਰਸ਼ਾਦੇ ਦਾ ਅਤੇ ਪਾਣੀ ਦਾ, ਕੋਈ ਪਿਆਸ ਲੱਗੀ ਕੋਈ ਪ੍ਰਬੰਧ ਨਹੀਂ ਹੈ, ਤੁਹਾਡੇ ਲਈ ਸਾਰਾ ਇਹ ਪ੍ਰਬੰਧ ਕਰਨਗੇ। ਮਰਦਾਨਾ ਕਹਿੰਦਾ, ਸਤਿਗੁਰੂ ਤੁਹਾਡੀ ਗੱਲ ਮੰਨੀ, ਉਹਨਾਂ ਦੇ ਹੱਥਾਂ ਦੇ ਵਿੱਚ ਸ਼ਾਸਤਰ ਨੇ, ਕਿਸੇ ਨੇ ਕੋਈ ਫੜਿਆ, ਕਿਸੇ ਨੇ ਕੁਝ ਫੜਿਆ, ਕਿਉਂਕਿ ਸ਼ਿਕਾਰ ਦੇ ਲਈ ਚੱਲੇ ਸੀ, ਜਾਨਵਰਾਂ ਤੋਂ ਭੈੜੇ ਇਨਸਾਨ ਸੀ, ਜਿਵੇਂ ਕੋਡਾ ਰਾਖਸ਼ ਸੀ, ਇਹ ਉਹ ਤੋਂ ਵੀ ਭੈੜੇ ਨੇ। ਮਰਦਾਨਾ ਕਹਿਣ ਲੱਗਾ, ਸਤਿਗੁਰੂ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਪ੍ਰਭ ਕੋ ਮੁਖ ਨਾਮ ਉਚਰੀਐ। ਮਰਦਾਨਾ ਬੋਲ ਤਾਂ ਨਹੀਂ ਸਕਦਾ ਸੀ, ਪਰ ਹੱਥ ਜੋੜ ਕੇ ਵਾਰ-ਵਾਰ ਇਸ਼ਾਰਾ ਕਰਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ ਆਪਣੇ ਮਨ ਦੇ ਵਿੱਚੋਂ ਡਰ ਕੱਢ ਦੇ, ਉਸ ਕਰਤਾਰ ਤੇ ਭਰੋਸਾ ਰੱਖ, ਉਸ ਕਰਤਾਰ ਨੂੰ ਉਚਰ, ਨਿਰਭੈ ਹੋਏ ਕਹਿ ਦੇਖ ਤਮਾਸ਼ਾ। ਡਰ ਦੇ ਵਿੱਚੋਂ, ਮਨ ਦੇ ਵਿੱਚੋਂ ਡਰ ਕੱਢ ਦੇ, ਨਿਰਭੈ ਹੋ ਕੇ ਹੁਣ ਤਮਾਸ਼ਾ ਵੇਖ, ਰੱਬ ਦੇ ਕੁਦਰਤ ਦੇ ਰੰਗ ਨਜ਼ਾਰੇ ਵੇਖ, ਜੋ ਆਪਾਂ ਦੁਨੀਆ ਵੇਖਣ ਦੇ ਲਈ ਆਏ ਆ। ਜਿਉ ਕਹਿ ਤੁਸਨ ਪੈ ਸੁਖ ਰਾਸਾ। ਇਤਨੀ ਗੱਲ ਕਹਿ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਕਰ ਗਏ। ਮਰਦਾਨੇ ਆ, ਮਨ ਦੇ ਵਿੱਚੋਂ ਡਰ ਕੱਢ ਦੇ, ਇਹ ਜਗਤ ਤਮਾਸ਼ਾ ਹੈ, ਤਾਂ ਇਸ ਤਮਾਸ਼ੇ ਨੂੰ ਤੂੰ ਵੇਖ। ਤਿਨ ਮੈਂ ਹੁਤੋ ਜੋ ਰਾਖਸ਼ ਰਾਓ। ਇਤਨੇ ਨੂੰ ਪਹਿਲਾਂ ਸਤਿਗੁਰਾਂ ਨੂੰ ਪਤਾ ਲੱਗਿਆ ਕਿ ਰਾਖਸ਼ ਆ ਰਹੇ ਨੇ, ਤਾਂ ਹੁਣ ਉਹਨਾਂ ਰਾਖਸ਼ਾਂ ਨੂੰ ਪਤਾ ਲੱਗ ਗਿਆ ਕਿ ਪਹਾੜੀ ਦਾ ਸਹਾਰਾ ਲੈ ਕੇ ਸਾਨੂੰ ਕੋਈ ਵੇਖਦਾ ਪਿਆ ਤੇ ਤਿੰਨ ਇਨਸਾਨ ਨੇ ਜਿਹੜੇ ਸਾਨੂੰ ਦੇਖ ਰਹੇ ਨੇ। ਤਾਂ ਰਾਖਸ਼ਾਂ ਦੇ ਵਿੱਚੋਂ ਜਿਹੜਾ ਰਾਜਾ ਸੀ ਉਹਨਾਂ ਦਾ ਮੁਖੀ ਬਣਾਇਆ ਹੋਇਆ ਸੀ, ਤਾਂ ਉਹਨੇ ਜਦੋਂ ਵੇਖਿਆ ਹੈ ਅਤੇ ਉਹ ਕਹਿੰਦਾ, ਹਮ ਕੋ ਦੇਖ ਭਇਓ ਹਰਖਾਊ।
ਬਾਲਾ ਜੀ ਕਹਿ ਰਹੇ ਨੇ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਰਾਖਸ਼ ਉਹਨਾਂ ਦੇ ਵਿੱਚ ਜਿਹੜਾ ਉਹਨਾਂ ਦਾ ਮੁਖੀ ਹੈ, ਉਹਨੇ ਸਾਨੂੰ ਵੇਖ ਲਿਆ ਉਹਨਾਂ ਰਾਖਸ਼ਾਂ ਨੇ, ਅਤੇ ਸਾਨੂੰ ਵੇਖ ਕੇ ਮੁਸਕਰਾਉਂਦੇ ਪਏ ਨੇ, ਹੱਸਦੇ ਪਏ ਨੇ। ਅਤੇ ਜਿਨ ਸੈਨਾ ਸੰਗ ਬੋਲਿਓ ਬਾਨੀ, ਉਸ ਰਾਖਸ਼ ਨੇ ਆਪਣੀ ਸੈਨਾ ਨੂੰ ਕਿਹਾ ਹੈ ਕਿ ਜਿਹੜੇ ਹਿੰਸਾ ਮੈਂ ਜੇ ਚਾਹੈ ਮਹਾਨੀ, ਬੜਾ ਸਮਾਂ ਹੋ ਗਿਆ ਸਾਨੂੰ ਇਨਸਾਨ ਦਾ ਮਾਸ ਖਾਧਿਆਂ ਨੂੰ, ਇਨਸਾਨ ਨੂੰ ਨੋਚਿਆਂ ਨੂੰ, ਤਾਂ ਤਿੰਨ ਇਨਸਾਨ ਸਾਨੂੰ ਮਿਲੇ ਨੇ, ਉਹ ਪਹਾੜੀ ਦਾ ਸਹਾਰਾ ਲੈ ਕੇ ਬੈਠੇ ਨੇ ਕਿ ਤਿੰਨੇ ਜਾਓ, ਤਿੰਨ ਜਣੇ, ਅਤੇ ਉਹਨਾਂ ਨੂੰ ਫੜ ਕੇ ਲੈ ਕੇ ਆਓ। ਚਿਰੰ ਕਾਲ ਮੈਂ ਭਇਓ ਸਿਕਾਰਾ। ਨਗਰ ਤੋਂ ਬਾਹਰ ਆਏ ਆ, ਕੁਝ ਕਦਮ ਚੱਲ ਕੇ ਆਏ ਆ, ਸਾਨੂੰ ਇੱਥੇ ਸਾਡਾ ਸ਼ਿਕਾਰ ਮਿਲ ਗਿਆ। ਅਤੇ ਮਿਲਿਆ ਵੀ ਕੀ ਹੈ? ਇਨਸਾਨ ਮਿਲ ਗਏ, ਜਿਹਨੂੰ ਅਸੀਂ ਚਿੱਥ ਚਿੱਥ ਕੇ ਖਾਂਦੇ ਆ, ਸਾਨੂੰ ਇਨਸਾਨ ਮਿਲ ਗਏ। ਉਹ ਬੜਾ ਖੁਸ਼ ਹੋਇਆ ਜਿਹੜਾ ਉਹਨਾਂ ਦਾ ਰਾਜਾ ਸੀ, ਅਤੇ ਉਹ ਕਹਿੰਦਾ ਮਾਨੁਖ ਅਮਿਖ ਬਨਾ ਆਹਾਰ। ਹੁਣ ਕੋਈ ਆਪਾਂ ਨੇ ਅੱਗੇ ਸ਼ਿਕਾਰ ਨਹੀਂ ਕਰਨਾ, ਨਾ ਕਿਸੇ ਪੰਛੀ ਦਾ, ਨਾ ਕਿਸੇ ਜਾਨਵਰ ਦਾ। ਹੁਣ ਸਾਡੇ ਸਾਹਮਣੇ ਤਿੰਨ ਸ਼ਿਕਾਰ ਨੇ, ਉਹਨਾਂ ਨੂੰ ਜਾ ਕੇ ਧੌਣ ਤੋਂ ਫੜੋ ਅਤੇ ਆਪਾਂ ਉਹਨਾਂ ਨੂੰ ਚਿੱਥ ਚਿੱਥ ਕੇ ਖਾਂਦੇ ਹਾਂ। ਮਰਦਾਨਾ ਕਹਿੰਦਾ, ਸਤਿਗੁਰੂ ਤੁਸੀਂ ਕਹਿੰਦੇ ਸੀ ਉਹ ਤੁਹਾਡੇ ਕਦਮਾਂ ਤੇ ਲੰਮੇ ਪੈਣਗੇ, ਅਤੇ ਉਹ ਤਾਂ ਸਲਾਮਾਂ ਏਦਾਂ ਦੀਆਂ ਕਰਦੇ ਨੇ ਕਿ ਉਹਨਾਂ ਨੂੰ ਚਿੱਥ ਚਿੱਥ ਕੇ ਖਾਵਾਂਗੇ। ਤੁਸੀਂ ਕਹਿੰਦੇ ਉਹ ਤਾਂ ਏਦਾਂ ਹੀ ਖਾ ਜਾਂਦੇ ਨੇ ਕੱਚੇ ਨੂੰ। ਸਤਿਗੁਰੂ ਏਦਾਂ ਤਾਂ ਹੋਣਾ ਨਹੀਂ ਹੈ। ਜੇ ਏਦਾਂ ਉਹਨਾਂ ਨੇ ਕੀਤਾ ਸਾਡੇ ਨਾਲ, ਕਿੰਨੀ ਤਕਲੀਫ ਸਾਨੂੰ ਹੋਣੀ ਹੈ ਅਤੇ ਕਿੰਨੀ ਤਕਲੀਫ ਤੁਹਾਨੂੰ ਹੋਣੀ ਹੈ, ਕਿਉਂਕਿ ਸਾਡੇ ਤੋਂ ਤੁਹਾਡਾ ਨਹੀਂ ਵੇਖਿਆ ਜਾਣਾ, ਤੁਹਾਡੇ ਤੋਂ ਸਾਨੂੰ ਨਹੀਂ ਵੇਖਿਆ ਜਾਣਾ ਕਿ ਸਾਨੂੰ ਚਿੱਥ ਚਿੱਥ ਕੇ ਕੋਈ ਖਾ ਰਿਹਾ, ਉਹ ਵੀ ਇਨਸਾਨ ਇਨਸਾਨ ਨੂੰ ਖਾਂਦਾ ਪਿਆ। ਕਿਹਾ ਗੁਰੂ ਨਾਨਕ ਦੇਵ ਮਹਾਰਾਜ ਜੀ, ਅਤੇ ਗਿਰ ਕੇ ਤਰ ਤੀਨੋਂ ਨਰ ਵੈਸੇ। ਇਹਦੇ ਧਿਆਨ ਨਾਲ ਸੁਣੋ, ਉਹ ਰਾਜਾ ਕਹਿੰਦਾ ਉਹਨਾਂ ਦਾ, ਉਹ ਰਾਖਸ਼ਾਂ ਦਾ ਰਾਜਾ, ਕਿ ਗਿਰਦੇ ਉਸ ਪਹਾੜੀ ਦਾ ਸਹਾਰਾ ਲੈ ਕੇ ਤਿੰਨ ਜਣੇ ਬੈਠੇ ਨੇ, ਜਾਏ ਗਹਿਓ ਭਾਗੈ ਨਾ ਜੈਸੇ, ਇੱਕ ਕਦਮ ਵੀ ਉਹਨਾਂ ਨੂੰ ਭੱਜਣ ਨਾ ਦਿਓ। ਤੁਹਾਡੇ ਕੋਲ ਸ਼ਾਸਤਰ ਨੇ, ਤੁਹਾਡੇ ਕੋਲ ਹਥਿਆਰ ਨੇ, ਜਿੱਥੇ ਵੱਜਦਾ ਉਹਨਾਂ ਦੇ ਮਾਰੋ। ਇਹ ਰਾਖਸ਼ਾਂ ਦੇ ਮੁਖੀ ਨੇ ਕਹਿ ਦਿੱਤਾ ਕਿ ਤੁਸੀਂ ਇਸ ਪਹਾੜੀ ਨੂੰ, ਉਹਨਾਂ ਨਰਾਂ ਨੂੰ ਤੁਸੀਂ ਘੇਰਾ ਪਾ ਲਓ। ਅਤੇ ਸੁਨ ਕਰ ਨਿਜ ਭੂਪਤ ਕੇ ਬੈਨਾ, ਜਿਹੜੇ ਉਹਦੇ ਨਾਲ ਸੀ ਰਾਖਸ਼ ਹੋਰ, ਉਹ ਸੁਣ ਕੇ ਨਾਲ ਦੀ ਨਾਲ ਉਹਨਾਂ ਨੇ ਘੇਰਾ ਪਾਉਣਾ ਸ਼ੁਰੂ ਕੀਤਾ। ਤ੍ਰੈ ਰਾਖਸ਼ ਆਏ ਨਿਜ ਸੈਨਾ, ਬਾਕੀਆਂ ਨੇ ਘੇਰਾ ਪਾ ਲਿਆ, ਆਲੇ ਦੁਆਲੇ ਹੋ ਗਏ ਅਤੇ ਤਿੰਨ ਜਣੇ ਨੇੜੇ ਗਏ ਨੇ, ਕਿਉਂਕਿ ਡਰਦੇ ਵੀ ਸੀ ਨਾ ਕਿ ਕੋਈ ਸ਼ਾਸਤਰ, ਕੋਈ ਹਥਿਆਰ ਉਹਨਾਂ ਦੇ ਕੋਲ ਨਾ ਹੋਵੇ, ਜਿਹੜੇ ਛੁਪੇ ਬੈਠੇ ਨੇ। ਹੈ ਤਾਂ ਇਹ ਇਨਸਾਨ ਸੀ, ਪਰ ਬੁੱਧੀ ਰਾਖਸ਼ਾਂ ਵਾਲੀ ਸੀ ਇਹਨਾਂ ਦੀ। ਤਾਂ ਜਦੋਂ ਨੇੜੇ ਗਏ ਨੇ, ਤਿੰਨ ਜਣਿਆਂ ਨੂੰ ਘੱਲਿਆ ਕਿ ਤੁਸੀਂ ਉਹਨਾਂ ਨੂੰ ਫੜ ਕੇ ਲੈ ਕੇ ਆਓ।
ਜੇ ਆਉਂਦੇ ਆ ਤਾਂ ਸਹੀ ਹੈ, ਜੇ ਨਹੀਂ ਆਉਂਦੇ ਤਾਂ ਤੁਹਾਡੇ ਕੋਲ ਸ਼ਾਸਤਰ ਹਥਿਆਰ ਨੇ, ਜਿਵੇਂ ਮਰਜ਼ੀ ਤੁਸੀਂ ਉਹਨਾਂ ਤੇ ਵਾਰ ਕਰਿਓ। ਤਾਂ ਜਦੋਂ ਤਿੰਨ ਜਣੇ ਲੈਣ ਆਏ ਨੇ, ਜੈ ਬੈਸ ਬੈਠੇ ਬੇਦੀ ਕੁਲਦੀਪਾ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਸੀ, ਮਰਦਾਨੇ ਨੂੰ ਕੰਬਣੀ ਛਿੜੀ ਹੈ, ਬਾਲਾ ਡਰਦਾ ਪਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੋਵਾਂ ਦੀਆਂ ਬਾਹਾਂ ਫੜੀਆਂ, ਦੋਵਾਂ ਨੂੰ ਕਿਹਾ, ਭਾਈ ਸਤ ਕਰਤਾਰ ਕਹੋ ਤੁਸੀਂ, ਸਾਡਾ ਕੋਈ ਇੱਥੇ ਨਿੱਜੀ ਕੰਮ ਥੋੜ੍ਹਾ, ਅਸੀਂ ਜੇ ਆਪਣੇ ਕੰਮ ਦੇ ਲਈ ਆਏ, ਅਸੀਂ ਸਾਡਾ ਕੋਈ ਇੱਥੇ ਕਬਜ਼ਾ ਕਰਨ ਦੇ ਲਈ ਥੋੜ੍ਹਾ ਆਏ ਹਾਂ। ਰੱਬ ਨੇ ਸਾਡੀ ਡਿਊਟੀ ਲਾਈ, ਕਰਤਾਰ ਨੇ ਸਾਡੀ ਡਿਊਟੀ ਲਾਈ ਹੈ, ਤਾਂ ਉਹਨੂੰ ਫਿਕਰ ਹੋਣਾ ਚਾਹੀਦਾ ਸਾਡਾ, ਸਾਨੂੰ ਕਾਹਦਾ ਫਿਕਰ ਹੋਣਾ ਚਾਹੀਦਾ? ਜੇ ਮਾਤ ਚਿੱਥਿਆ ਜਾਣਾ ਸਾਡਾ ਤਾਂ ਫਿਰ ਕਰਤਾਰ ਦੀ ਰਜਾ ਦੇ ਵਿੱਚ, ਤਾਂ ਫਿਰ ਸਾਨੂੰ ਗਿਲਾ ਨਹੀਂ ਕਰਨਾ ਚਾਹੀਦਾ। ਮਰਦਾਨਾ ਕਹਿੰਦਾ ਸਤਿਗੁਰੂ ਨੇੜੇ ਆ ਰਹੇ ਨੇ, ਸਾਨੂੰ ਹੋਰ ਤੁਹਾਡੀ ਗੱਲਾਂ ਦਾ ਧਿਆਨ ਨਹੀਂ, ਉਧਰ ਜ਼ਿਆਦਾ ਧਿਆਨ ਹੈ, ਕਿਉਂਕਿ ਡਰ ਉਧਰੋਂ ਲੱਗ ਰਿਹਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ ਆਪਣੀਆਂ ਅੱਖਾਂ ਬੰਦ ਕਰੋ ਅਤੇ ਸਤ ਕਰਤਾਰ ਸਤ ਕਰਤਾਰ ਕਹੋ ਤੁਸੀਂ। ਉਹ ਦੋਵੇਂ ਜਣਿਆਂ ਨੇ ਅੱਖਾਂ ਜਦੋਂ ਬੰਦ ਕੀਤੀਆਂ ਨੇ, ਜਬ ਹੀ ਪਹੁੰਚੇ ਆਨ ਸਮੀਪਾ, ਜਿਵੇਂ ਨੇੜੇ ਜਾਣਾ, ਹੱਥ ਪਾਉਣਾ, ਇਤਨੀ ਕੁ ਨੇੜੇ ਆ ਗਏ, ਥੋੜ੍ਹੀ ਦੂਰ ਆ ਗਏ ਤੇ ਸਤਿਗੁਰੂ ਸਾਹਮਣੇ ਬੈਠੇ ਨੇ, ਬਾਲਾ ਮਰਦਾਨਾ ਜੀ ਬੈਠੇ ਨੇ। ਸਤਿਗੁਰਾਂ ਨੇ ਵੀ ਅੱਖਾਂ ਬੰਦ ਕਰ ਲਈਆਂ, ਮਰਦਾਨੇ ਬਾਲੇ ਦੀਆਂ ਵੀ ਅੱਖਾਂ ਬੰਦ ਕਰਵਾ ਦਿੱਤੀਆਂ। ਕਹਿੰਦੇ ਤੁਹਾਡੇ ਕੋਈ ਤੱਤੀ ਵਾ ਦੇ ਵੱਲ ਵੇਖ ਵੀ ਨਹੀਂ ਸਕਦਾ, ਹੱਥ ਲਾਉਣ ਦੀ ਗੱਲ ਤਾਂ ਬੜੀ ਦੂਰ ਦੀ ਹੈ, ਤੁਹਾਨੂੰ ਚਿੱਥਣ ਦੀ ਗੱਲ ਤਾਂ ਬੜੀ ਦੂਰ ਦੀ ਹੈ। ਮਰਦਾਨਾ ਜੀ, ਤੁਹਾਡੀ ਤੱਤੀ ਵਾ ਤੁਹਾਡੇ ਵੱਲ ਨਹੀਂ ਆ ਸਕਦੀ। ਤਾਂ ਮਰਦਾਨਾ ਇਤਨਾ ਯਕੀਨ ਸੀ ਉਹਨਾਂ ਨੂੰ ਸਤਿਗੁਰਾਂ ਤੇ, ਹੱਥ ਨੇਤਰ ਬੰਦ ਕੀਤੇ, ਸਤ ਕਰਤਾਰ, ਰੱਬ ਨੇ ਜਿਹਦੀ ਬਾਂਹ ਫੜੀ ਹੋਵੇ ਉਹਦੇ ਵੱਲ ਤੱਤੀ ਵਾ ਆ ਵੀ ਨਹੀਂ ਸਕਦੀ। ਜਿਹਦੇ ਨਾਲ ਰੱਬ ਪਰਮਾਤਮਾ ਆਪ ਹੋਵੇ ਉਹਨਾਂ ਤੇ ਬਲਾ ਵੀ ਕਿੱਦਾਂ, ਉਹਨਾਂ ਤੇ ਰਾਖਸ਼ ਕਿੱਦਾਂ ਹਮਲਾ ਕਰ ਸਕਦੇ ਨੇ। ਤਾਂ ਬਾਲਾ ਮਰਦਾਨਾ ਸਤਿਗੁਰਾਂ ਦੇ ਇੱਕ ਸੱਜੇ ਹੈ, ਇੱਕ ਖੱਬੇ ਹੈ, ਸਤਿਗੁਰੂ ਗੱਭੇ ਨੇ, ਵਿਚਕਾਰ ਬੈਠੇ ਨੇ। ਤਾਂ ਜਿਹੜੇ ਫੜਨ ਆਏ ਸੀ ਸਤਿਗੁਰਾਂ ਨੂੰ, ਕਵੀ ਜੀ ਲਿਖਦੇ ਨੇ, ਤਹ ਚਿਨ ਅੰਧ ਭਏ ਮਤ ਮੂੜੇ। ਹੁਣ ਉਹਨਾਂ ਦਾ ਜਦੋਂ ਨੇੜੇ ਆ ਰਹੇ ਨੇ, ਜਿਸ ਤਰ੍ਹਾਂ ਇਹਨਾਂ ਦਾ ਖਾਣ ਦਾ ਤਰੀਕਾ ਹੁੰਦਾ ਹੈ ਕਿ ਇਹ ਵਿਚਕਾਰਲਾ ਸਾਨੂੰ ਜ਼ਿਆਦਾ ਚੱਕਣਾ ਲੱਗਦਾ ਹੈ, ਆਹ ਦੂਜਾ ਇੱਦਾਂ ਲੱਗਦਾ, ਇੱਦਾਂ ਖਾਵਾਂਗੇ, ਇੱਦਾਂ ਕਰਾਂਗੇ, ਨੇੜੇ ਸੋਚਦੇ ਆ ਰਹੇ ਨੇ, ਪਰ ਜਿਉਂ ਹੀ ਥੋੜ੍ਹੀ ਨੇੜੇ ਹੋਏ ਨੇ ਉਹਨਾਂ ਨੂੰ ਦਿਸਣਾ ਬੰਦ ਹੋ ਗਿਆ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਦੋਂ ਨੇੜੇ ਆਏ ਨੇ, ਤਹ ਚਿੰਨ ਅੰਧ ਭਏ ਮਤ ਮੂੜੇ, ਉਹ ਮਤ ਮੂੜੇ ਅੰਨੇ ਹੋ ਗਏ, ਪਿੱਛੇ ਨੂੰ ਜਾਂਦੇ ਨੇ ਤਾਂ ਉਹਨਾਂ ਨੂੰ ਦਿਸਣ ਲੱਗ ਜਾਂਦਾ। ਜਦੋਂ ਸਤਿਗੁਰਾਂ ਨੂੰ ਫੜਨ ਜਾਂਦੇ ਨੇ ਬਾਲਾ ਮਰਦਾਨਾ ਨੂੰ, ਉਹ ਜੋ ਅੰਨੇ ਹੋ ਜਾਂਦੇ ਨੇ। ਇੱਕ ਦਫਾ ਕੀਤਾ ਉਹਨਾਂ ਨੇ, ਦੋ ਦਫਾ ਕੀਤਾ, ਤਿੰਨ ਦਫਾ, ਜਦੋਂ ਇਹ ਕੌਤਕ ਹੋਇਆ ਉਹਨਾਂ ਦੇ ਨਾਲ ਤਾਂ ਉਹ ਡਰਦੇ ਮਾਰੇ ਵਾਪਸ ਗਏ ਨੇ। ਚੱਲਨ ਪੰਥ ਨ ਪਾਵੈ ਢੂੰਡੇ।
ਹੁਣ ਜਦੋਂ ਅੱਗੇ ਨੂੰ ਜਾਂਦੇ ਨੇ, ਉਹਨਾਂ ਨੂੰ ਰਸਤਾ ਨਹੀਂ ਮਿਲਦਾ ਕਿਉਂਕਿ ਅੰਨ੍ਹੇ ਹੋ ਗਏ ਨੇ। ਜਦੋਂ ਪਿੱਛੇ ਨੂੰ ਵਾਪਸ ਆਉਂਦੇ ਨੇ ਤਾਂ ਉਦੋਂ ਉਹਨਾਂ ਨੂੰ ਦਿਸਣ ਲੱਗ ਜਾਂਦਾ। ਤਾਂ ਇੱਦਾਂ ਉਹ ਤਾਂ ਜਿਹੜੇ ਡਰਾਉਣ ਜਾ ਰਹੇ ਸੀ, ਜਿਹੜੇ ਮਾਰਨ ਜਾ ਰਹੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਉਹ ਤਾਂ ਏਦਾਂ ਭੱਜੇ ਨੇ ਉੱਥੋਂ ਕਿ ਉਹਨਾਂ ਤੇ ਕੋਈ ਬਲਾ ਪੈ ਗਈ ਹੋਵੇ। ਇਹਨਾਂ ਰਾਖਸ਼ ਬੁੱਧੀ ਦਾ ਇਹਨਾਂ ਦਾ ਕਹਿ ਰਿਹਾ, ਉਹਨਾਂ ਨੂੰ ਕਹਿੰਦੇ ਫੜ ਕੇ ਲੈ, ਜਿਹੜੇ ਫੜਨ ਜਾਂਦੇ ਸੀ ਉਹਨਾਂ ਦਾ ਨਹੀਂ ਪਤਾ ਲੱਗਿਆ ਕਦੋਂ ਰਫੂ ਚੱਕਰ ਹੋ ਗਏ, ਭੱਜ ਗਏ, ਦੌੜ ਗਏ, ਕਿਉਂਕਿ ਏਦਾਂ ਦਾ ਉਹਨਾਂ ਦੇ ਨਾਲ ਪਹਿਲੀ ਵਾਰ ਹੋਇਆ ਕਿ ਅੰਨ੍ਹੇ ਹੀ ਹੋ ਗਏ। ਤਾਂ ਜਦੋਂ ਉਹ ਵੇਖਦੇ ਸੀ ਅਤੇ ਇਤ ਉਤ ਵਿਚਰਤ ਸੁਝਤ ਨਾਹੀ। ਹੁਣ ਰੱਬ ਦਾ ਉਹਨਾਂ ਰਾਖਸ਼ ਬੁੱਧੀਆਂ ਨੂੰ ਕੀ ਪਤਾ ਕਿ ਰੱਬ ਜੀ ਇੱਥੇ ਪਹੁੰਚੇ ਹੋਏ ਨੇ। ਉਹ ਰਾਖਸ਼ ਬੁੱਧੀ ਦੇ ਫਿਰ ਸੋਚਦੇ ਨੇ ਕਿ ਹੋ ਸਕਦਾ ਉਹਨਾਂ ਦੇ ਕੋਲ ਸ਼ਾਸਤਰ ਕੋਈ ਹਥਿਆਰ ਹੋਵੇ, ਉਹਨਾਂ ਨੇ ਲੁਕੋਇਆ ਹੋਵੇ। ਪਹਿਲਾਂ ਤਿੰਨ ਜਣੇ ਗਏ ਸੀ, ਹੁਣ ਤੁਸੀਂ ਛੇ ਜਣੇ ਵਗ ਜਾਓ, ਛੇ ਤੋਂ ਵੀ ਭਾਵੇਂ ਨੌ ਜਣੇ ਵਗ ਜਾਓ, ਸਾਡੇ ਕੋਲ ਤਾਂ ਬੜੀ ਸੈਨਾ, ਸ਼ਾਸਤਰ ਹਥਿਆਰ ਲੈ ਕੇ ਜਾਓ, ਅਤੇ ਜੇ ਨਹੀਂ ਕੁਝ ਬਣਦਾ ਤਾਂ ਦੂਰ ਦੂਰੋਂ ਹੀ ਵਾਰ ਕਰ ਲਓ, ਤੀਰਾਂ ਦਾ ਵਾਰ ਕਰ ਲਓ, ਕੋਈ ਹੋਰ ਸ਼ਸਤਰ ਹਥਿਆਰ ਦਾ ਕਰ ਲਓ, ਪਰ ਤੁਸੀਂ ਉਹਨਾਂ ਨੂੰ ਜ਼ਬਾ ਕਰੋ, ਮਾਰੋ, ਜਿਵੇਂ ਮਰਜ਼ੀ ਕਰੋ, ਉਹਨਾਂ ਨੂੰ ਮੇਰੀ ਖਿਦਮਤ ਦੇ ਵਿੱਚ ਲੈ ਕੇ ਆਓ। ਹੁਣ ਜਿਹੜੇ ਦੂਜੇ ਸੀ ਉਹ ਤਿੰਨ ਕੋ ਦੇਖ ਪ੍ਰਭੂ ਬਿਗਸਾਹੀ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੇ ਪਏ ਨੇ, ਮੰਨ ਲਓ ਮੁਸਕਰਾਏ ਨੇ ਕਿ ਜਿਹੜੇ ਬੰਦੇ ਨੇ ਇੱਕ ਵਾਰ ਦੇ ਨਾਲ ਸਮਝ ਜਾਣਾ ਸੀ ਤਾਂ ਉਹਨੂੰ ਪ੍ਰਤੱਖ ਕੌਤਕ ਵਿਖਾਉਣਾ ਪੈਂਦਾ ਹੈ। ਹੁਣ ਜਿਹੜੇ ਰਾਖਸ਼ ਬੁੱਧੀ ਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਜਦੋਂ ਸਮਝਾਇਆ ਨਾ, ਪ੍ਰੈਕਟੀਕਲ ਕਰਕੇ ਸਮਝਾਇਆ, ਕਿਉਂਕਿ ਇੱਦਾਂ ਦੀ ਕੌਡੇ ਵਰਗੇ ਹੋ ਗਏ ਜਿਹੜੇ ਇਹ ਦੇਵ ਗੰਧਾਰ ਨਗਰ ਦੇ ਹੋ ਗਏ, ਰਾਖਸ਼ਾਂ ਤੋਂ ਵੀ ਭੈੜੀ ਬੁੱਧੀ ਹੈ ਇਹਨਾਂ ਦੀ। ਹੁਣ ਜਦੋਂ ਤੱਕ ਇਹਨਾਂ ਦੇ ਨਾਲ ਕੋਈ ਵਾਪਰਦਾ ਨਹੀਂ ਹੈ, ਕੌਤਕ ਨਹੀਂ ਹੁੰਦਾ, ਲਾਜ਼ਮੀ ਇੱਦਾਂ ਦੇ ਇਨਸਾਨ ਨਹੀਂ ਸਮਝਦੇ। ਆਮ ਹੀ ਦੁਨੀਆ ਦੇ ਵਿੱਚ ਹੁੰਦੇ ਨੇ, ਜਿਤਨਾ ਚੰਗਾ ਕਰ ਲਓ ਉਹਨੇ ਤੁਹਾਡਾ ਬੁਰਾ ਕਰਨਾ ਹੀ ਕਰਨਾ, ਰਾਖਸ਼ ਬੁੱਧੀ ਹੈ। ਜਿੰਨਾ ਮਰਜ਼ੀ ਤੁਸੀਂ ਦੁਨੀਆ ਦੇ ਵਿੱਚ ਚੰਗੇ ਹੋ ਕੇ ਵਿਚਰ ਲਓ, ਜਿਹਨੇ ਤੁਹਾਡਾ ਮਾੜਾ ਕਰਨਾ ਉਹਨੇ ਕਰਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਸਰਬੱਤ ਦਾ ਭਲਾ ਕਰੇ, ਚੰਗੇ ਗੁਣਾਂ ਨੂੰ ਅਪਣਾਵੇ, ਤਾਂ ਜਦੋਂ ਚੰਗੇ ਗੁਣਾਂ ਨੂੰ ਅਪਣਾਉਂਦਾ ਤਾਂ ਦੁੱਖ ਕਲੇਸ਼ ਆਪਣੇ ਆਪ ਹੀ ਦੌੜ ਜਾਂਦੇ ਨੇ। ਪਰ ਸਤਿਗੁਰੂ ਕਹਿੰਦੇ ਨੇ ਬਦਕਿਸਮਤੀ ਇਨਸਾਨ ਦੀ ਇਹ ਹੁੰਦੀ ਹੈ ਕਿ ਇਹ ਰੱਬ ਦੇ ਕੌਤਕ ਨੂੰ ਜਾਣਦਾ ਨਹੀਂ ਹੈ। ਕੌਤਕ ਅੱਜ ਵੀ ਵਰਤਦੇ ਨੇ ਇਨਸਾਨ ਦੇ ਨਾਲ, ਪਰ ਨਾ ਸ਼ੁਕਰਾ, ਇਹ ਨਾ ਪ੍ਰਵਾਨੀ ਕਰਨ ਵਾਲਾ ਇਨਸਾਨ ਚੰਗੇ ਗੁਣਾਂ ਨੂੰ ਭੁੱਲ ਜਾਂਦਾ ਅਤੇ ਮਾੜੇ ਯਾਦ ਰੱਖਦਾ। ਤਾਂ ਜਦੋਂ ਸਤਿਗੁਰਾਂ ਨੇ ਕੌਤਕ ਕੀਤਾ, ਸਮਝੇ ਨਹੀਂ ਨੇ, ਅਤੇ ਉਹ ਆਵਾਜ਼ਾਂ ਮਾਰਦੇ ਗਏ ਨੇ, ਜਿਹੜੇ ਨੱਸ ਕੇ ਗਏ ਨੇ, ਭੁੱਲ ਕੇ ਵੀ ਕਹਿੰਦੇ ਇੱਕ ਕਦਮ ਵੀ ਅੱਗੇ ਨਾ ਪੁੱਟਿਓ।
ਉਹ ਨੱਸਦੇ ਭੱਜਦੇ ਜਾਂਦੇ ਸੀ। ਕਹਿ ਕੇ ਗਏ ਨੇ ਕਿ ਜੇ ਤੁਹਾਨੂੰ ਆਪਣੀ ਜਾਨ ਬਖਸ਼ਾਉਣੀ ਹੈ ਨਾ, ਚੰਗਾ ਹੈ ਤੁਸੀਂ ਵਾਪਸ ਚੱਲ ਲਓ ਜਾਂ ਉਹਨਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਪਣੇ ਸਜਦੇ ਕਰ ਲਓ। ਐਦਾਂ ਲੱਗਦਾ ਇਹ ਤਾਂ ਅਸੀਂ ਲੋਕਾਂ ਤੇ ਬਲਾ ਪਾਉਂਦੇ ਹਾਂ ਜਾ ਕੇ, ਕਿਤੇ ਸ਼ਾਸਤਰ ਹਥਿਆਰ ਲੈ ਕੇ ਜਾਂਦੇ ਹਾਂ, ਨਾ ਕੋਈ ਪੰਛੀ ਨਾ ਕੋਈ ਜਾਨਵਰ, ਇਨਸਾਨਾਂ ਨੂੰ ਵੀ ਨਹੀਂ ਅਸੀਂ ਛੱਡਿਆ। ਤਾਂ ਹੁਣ ਜਿਹੜੇ ਇਹ ਤਿੰਨੋਂ ਸ਼ਖਸ ਆਏ ਨੇ, ਇਹ ਐਦਾਂ ਲੱਗਦਾ ਕੋਈ ਰੱਬ ਦਾ ਰੂਪ ਨੇ ਤਿੰਨੋਂ। ਭੱਜਦੇ ਭੱਜਦੇ ਉਹ ਦੱਸ ਕੇ ਗਏ ਨੇ ਕਿ ਇਹ ਸਾਡੇ ਤੋਂ ਨਹੀਂ ਹੁੰਦਾ ਕੰਮ, ਜੇ ਹਾਂ ਤੁਸੀਂ ਹੱਠ ਕਰਨਾ, ਉਹਨਾਂ ਦੇ ਨੇੜੇ ਜਾਣਾ, ਉਹ ਕਹਿੰਦੇ ਤੁਸੀਂ ਜਾ ਸਕਦੇ ਹੋ ਪਰ ਸਾਤੋਂ ਤਾਂ ਨਹੀਂ ਹੁੰਦਾ ਹੈ। ਹੁਣ ਰਾਖਸ਼ ਬੁੱਧੀ ਦੇ ਸੀ, ਨਹੀਂ ਸਮਝੇ। ਪਹਿਲਾਂ ਤਿੰਨ ਜਣੇ ਗਏ ਸੀ, ਤਿੰਨ ਤੋਂ ਬਾਅਦ ਫਿਰ ਉਹਨੇ ਛੇ ਭੇਜੇ, ਤਿੰਨ ਛੇ ਤੋਂ ਬਾਅਦ ਫਿਰ ਉਹਨੇ ਨੌ ਭੇਜੇ, ਫਿਰ ਸਾਰਿਆਂ ਨੇ ਘੇਰਾ ਪਾਇਆ। ਇਹ ਇੱਕ ਦਫਾ ਨਹੀਂ, ਦੋ ਦਫਾ ਨਹੀਂ, ਕਈ ਦਫਾ ਇੱਦਾਂ ਹੀ ਹੁੰਦਾ ਰਿਹਾ। ਜਿਹੜਾ ਨੇੜੇ ਜਾਂਦਾ ਸੀ ਉਹ ਅੰਨ੍ਹਾ ਹੋ ਜਾਂਦਾ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲੇ ਮਰਦਾਨੇ ਦੀਆਂ ਅੱਖਾਂ ਬੰਦ ਸੀ। ਬਾਲੇ ਮਰਦਾਨੇ ਨੂੰ ਕਹਿੰਦੇ, ਮਰਦਾਨਿਆਂ ਵੇਖ ਸਹੀ ਰੰਗ ਕਰਤਾਰ ਦੇ। ਜਿਸ ਰੱਬ ਨੇ ਸਾਡੀ ਡਿਊਟੀ ਲਾਈ ਹੈ ਕਿ ਤੁਸੀਂ ਲੋਕਾਂ ਦੀਆਂ ਅੱਖਾਂ ਖੋਲ੍ਹਣੀਆਂ ਨੇ ਜਾ ਕੇ, ਆ ਵੇਖ ਰਾਖਸ਼ ਬੁੱਧੀ ਦੀਆਂ ਅੱਖਾਂ ਮੀਟੀਆਂ ਹੋਈਆਂ ਨੇ, ਇਹਨਾਂ ਦੀਆਂ ਅੱਖਾਂ ਖੋਲ੍ਹਣੀਆਂ ਨੇ ਮਰਦਾਨੇ ਤੇਰੇ ਜਰੀਏ, ਆ ਬਾਲੇ ਤੇਰੇ ਜਰੀਏ, ਤੁਸੀਂ ਅੱਖਾਂ ਮੀਟ ਕੇ ਬੈਠੇ ਹੋ, ਆ ਵੇਖੋ ਸਹੀ। ਦੋਵੇਂ ਜਣੇ ਜਿਹੜੇ ਆਉਂਦੇ ਸੀ, ਜਿੰਨੇ ਵੀ ਆਉਂਦੇ ਸੀ, ਅੰਨੇ ਹੋ ਜਾਂਦੇ ਸੀ। ਬਾਲਾ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਜਦੇ ਕਰਦੇ ਨੇ, ਸਤਿਗੁਰੂ ਇਹ ਕਰਤਾਰ ਨਹੀਂ, ਸਾਨੂੰ ਤਾਂ ਤੁਸੀਂ ਹੀ ਕਰਤਾਰ ਲੱਗਦੇ ਹੋ, ਸਾਨੂੰ ਤਾਂ ਤੁਸੀਂ ਰੱਬ ਲੱਗਦੇ ਹੋ। ਗਰਮ ਕੜਾਹਾ ਕੀਤਾ ਹੋਵੇ, ਉਹਦੇ ਵਿੱਚ ਇਨਸਾਨ ਨੂੰ ਪਾਇਆ ਜਾਵੇ, ਫਿਰ ਵੀ ਉਹਦੇ ਵਿੱਚ ਇਨਸਾਨ ਨੂੰ ਉਹਦਾ ਬਾਲ ਵੀ ਵਿੰਗਾ ਨਾ ਹੋਵੇ, ਇਹ ਕਿੱਦਾਂ ਹੋ ਸਕਦਾ? ਇਹ ਸਾਰੀ ਤੁਹਾਡੀ ਰਹਿਮਤ ਹੈ। ਅੱਜ ਰਾਖਸ਼ਾਂ ਦੇ ਮੂੰਹ ਦੇ ਵਿੱਚ ਆਏ ਆ, ਰਾਖਸ਼ਾਂ ਨੂੰ ਦਿਸਣਾ ਹੀ ਬੰਦ ਹੋ ਗਿਆ। ਸਤਿਗੁਰੂ ਇਹ ਸਾਡੇ ਸਭ ਸਾਰੀ ਤੁਹਾਡੀ ਰਹਿਮਤ ਹੈ। ਐਦਾਂ ਦੀ ਰਹਿਮਤ ਬਰਸਾਉਂਦੇ ਰਹੇ। ਹੁਣ ਹੁਕਮ ਕਰੋ। ਬਾਲਾ ਬਾਲਾ ਮਰਦਾਨਾ ਕਹਿੰਦਾ, ਸ਼ਾਸਤਰ ਉਹਨਾਂ ਦੇ ਕੋਲ ਨੇ, ਹਥਿਆਰ ਉਹਨਾਂ ਦੇ ਕੋਲ ਨੇ, ਜੇ ਤੁਸੀਂ ਕਹੋ ਨਾ, ਹੁਣ ਇਤਨੀ ਸਪਿਰਟ ਭਰੀ ਗਈ ਹੈ, ਇਤਨੀ ਹਿੰਮਤ ਆ ਗਈ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਉਹਨਾਂ ਦੇ ਨਾਲ ਸਿੱਧੇ ਭਿੜ ਵੀ ਸਕਦੇ ਹਾਂ ਅਸੀਂ। ਪਹਿਲਾਂ ਡਰ ਲੱਗਦਾ ਸੀ ਉਹਨਾਂ ਤੋਂ, ਪਰ ਹੁਣ ਸਿੱਧਾ ਮੁਕਾਬਲਾ ਕਰ ਸਕਦੇ ਹਾਂ, ਬਿਨਾਂ ਸ਼ਾਸਤਰ ਤੋਂ, ਬਿਨਾਂ ਹਥਿਆਰ ਤੋਂ। ਜਿਹੜੇ ਤੁਹਾਡੇ ਅਲਫਾਜ਼ ਦਿੱਤੇ ਹੋਏ ਨੇ, ਉਹਨਾਂ ਅਲਫਾਜ਼ਾਂ ਦੇ ਨਾਲ ਉਹਨਾਂ ਦੇ ਨਾਲ ਮੁਕਾਬਲਾ ਕਰ ਸਕਦੇ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਬਾਲਾ ਮਰਦਾਨੇ ਨੂੰ, ਕਹਿੰਦੇ ਬਾਲੇ ਮਰਦਾਨੇ, ਜਦੋਂ ਤੱਕ ਇਹ ਆਪਣੇ ਨੇੜੇ ਨਹੀਂ ਆਉਂਦੇ ਨਾ, ਇਹ ਭੁੱਲ ਨਹੀਂ ਬਖਸ਼ਾਉਂਦੇ, ਉਦੋਂ ਤੱਕ ਗਿਆਨ ਕਿਸੇ ਕੰਮ ਦਾ ਨਹੀਂ, ਉਦੋਂ ਤੱਕ ਸਾਡੀ ਗੱਲ ਕੀਤੀ ਕਿਸੇ ਕੰਮ ਦੀ ਨਹੀਂ। ਕਿਉਂਕਿ ਬਿਨ ਗਾਹਕ ਗੁਣ ਵੇਚੀਐ, ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲੱਖ ਦਿਖਾਏ। ਜੇ ਗੁਣ ਤੁਹਾਡੇ ਕੋਲ ਹੈ, ਕੋਈ ਚਾਹਵਾਨ ਹੈ ਅੱਗੇ, ਤਾਂ ਉਹ ਲੱਖਾਂ ਦੇ ਵਿੱਚ ਹੈ। ਭਾਵੇਂ ਉਹਨੇ ਤੁਹਾਨੂੰ ਮਾਇਆ ਦਿੱਤੀ ਭਾਵੇਂ ਨਹੀਂ ਦਿੱਤੀ, ਰੱਬ ਦੇ ਦਰ ਤੇ ਉਸ ਗੁਣ ਦੀ ਕਦਰ ਜ਼ਰੂਰ ਪੈਂਦੀ ਹੈ। ਜੇ ਤੁਸੀਂ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਹਾਂ, ਜੇ ਤੁਹਾਡੇ ਕੋਲ ਗੁਣ ਹੈ ਅਤੇ ਕਿਸੇ ਨੂੰ ਧੱਕੇ ਦੇ ਨਾਲ ਦੇ ਰਹੇ ਹੋ, ਉਹ ਤੁਹਾਡੇ ਦੇ ਵਿੱਚ ਵੀ ਘਾਟਾ ਹੈ ਫਿਰ ਉਹਦਾ। ਬਿਨ ਗਾਹਕ ਗੁਣ ਵੇਚੀਐ ਤਾਂ ਗੁਣ ਸਹਿਗੋ ਜਾਏ। ਬਾਲੇ ਮਰਦਾਨੇ ਨੂੰ ਕਹਿੰਦੇ ਨੇ, ਬਾਲਾ ਮਰਦਾਨਾ ਜੀ, ਹੁਣ ਉਹਨਾਂ ਦੇ ਕੋਲ ਗਿਆਨ ਦੀਆਂ ਗੱਲਾਂ ਕਰਾਂਗੇ, ਕੋਈ ਅਰਥ ਨਹੀਂ, ਕੋਈ ਮਾਇਨੇ ਨਹੀਂ ਰੱਖਣਗੀਆਂ। ਹਾਂ, ਜਦੋਂ ਤੱਕ ਉਹਨਾਂ ਦੀ ਮੱਤ ਨਹੀਂ ਬਦਲਦੀ, ਉਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਕਿ ਸਾਡਾ ਤਲ ਕਿਹੜਾ ਹੈ, ਰਾਖਸ਼ਾਂ ਵਾਲਾ ਹੈ, ਅਸੀਂ ਵੀ ਇਨਸਾਨ ਹੈ, ਇਨਸਾਨ ਉਹ ਵੀ ਨੇ, ਪਰ ਉਹਨਾਂ ਨੂੰ ਲੋਕ ਰਾਖਸ਼ ਕਹਿੰਦੇ ਨੇ। ਕਿਉਂ? ਕਿ ਉਹਨਾਂ ਦੀ ਬੁੱਧੀ ਇਦਾਂ ਦੀ ਹੋ, ਬੁੱਧੀ ਭ੍ਰਿਸ਼ਟ ਹੋ ਗਈ ਉਹਨਾਂ ਦੀ। ਤਾਂ ਜਦੋਂ ਹੁਣ ਬਾਲਾ ਮਰਦਾਨਾ ਜੀ ਵੇਖਦੇ ਨੇ, ਸਤਿਗੁਰੂ ਇਹ ਤਾਂ ਤੁਹਾਡੇ ਰੰਗ ਨਜ਼ਾਰੇ ਨੇ, ਤੁਹਾਡੇ ਕੌਤਕ ਨੇ, ਇਹ ਸਭ ਕੁਝ ਜੋ ਤੁਹਾਡੇ ਕੌਤਕਾਂ ਦੇ ਨਾਲ ਹੁੰਦਾ ਹੈ। ਤਾਂ ਹੁਣ ਉਹ ਰਾਖਸ਼ ਬੁੱਧੀ ਦੇ ਬਾਕੀ ਉਹਨਾਂ ਦੀ ਬੁੱਧੀ ਬਦਲਣੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਣਗੇ, ਸਤਿਗੁਰੂ ਉਹਨਾਂ ਨੂੰ ਤਾਰਨਗੇ। ਸੰਗਤ ਜੀ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।